ਸੱਜਾ ਗੁੱਟ ਕਰ ਤੇਰੇ ਬੰਨ੍ਹਾਂ ਰੱਖੜੀ, ਜੱਗ ਜੀਵੇ ਵੀਰ ਵੇ। ਸੱਜਾ ਗੁੱਟ ਕਰ ਤੇਰੇ ਬੰਨ੍ਹਾਂ ਰੱਖੜੀ, ਜੱਗ ਜੀਵੇ ਵੀਰ ਵੇ। ਧਾਗਾ ਬੜੇ ਪਿਆਰ ਨਾਲ ਗੁੰਦਿਆ, ਵਿੱਚ ਪਿਆਰ ਭੈਣ ਦਾ। ਧਾਗਾ ਬੜੇ ਪਿਆਰ ਨਾਲ ਗੁੰਦਿਆ, ਵਿੱਚ ਪਿਆਰ ਭੈਣ ਦਾ। ਰੱਬ ਨਾਲੋਂ ਵੱਡੀਆਂ ਨੇ ਆਸਾਂ ਵੀਰਿਆ ਤੇਰੀ ਭੈਣ ਨੂੰ। ਰੱਬ ਨਾਲੋਂ ਵੱਡੀਆਂ ਨੇ ਆਸਾਂ ਵੀਰਿਆ ਵੇ ਤੇਰੀ ਭੈਣ ਨੂੰ। ਕੱਲੇ ਕੱਲੇ ਧਾਗੇ ਨਾਲ ਗੰਢਾਂ ਦਿੱਤੀਆਂ ਵੇ ਤੇਰੀ ਚੰਗੀ ਤਕਦੀਰ ਵੇ। ਕੱਲੇ ਕੱਲੇ ਧਾਗੇ ਨਾਲ ਗੰਢਾਂ ਦਿੱਤੀਆਂ ਤੇਰੀ ਚੰਗੀ ਤਕਦੀਰ ਵੇ। ਸੱਜਾ ਗੁੱਟ ਕਰ ਤੇਰੇ ਬੰਨ੍ਹਾਂ ਰੱਖੜੀ, ਜੱਗ ਜੀਵੇ ਵੀਰ ਵੇ। ਸੱਜਾ ਗੁੱਟ ਕਰ ਤੇਰੇ ਬੰਨ੍ਹਾਂ ਰੱਖੜੀ, ਜੱਗ ਜੀਵੇ ਵੀਰ ਵੇ। ਲੱਖ ਲੱਖ ਚਾਅ ਚੜ੍ਹੇ ਤੇਰੀ ਭੈਣ ਨੂੰ ਵੇ ਉਮੀਦਾਂ ਗੁੰਦੀਆਂ। ਲੱਖ ਲੱਖ ਚਾਅ ਚੜ੍ਹੇ ਤੇਰੀ ਭੈਣ ਨੂੰ ਵੇ ਉਮੀਦਾਂ ਗੁੰਦੀਆਂ। ਗੱਜ ਗੱਜ ਲੰਮੀਆਂ ਅਸੀਸਾਂ ਦੇਣ ਨੂੰ ਭੈਣਾਂ ਤਿਆਰ ਰਹਿੰਦੀਆਂ। ਗੱਜ ਗੱਜ ਲੰਮੀਆਂ ਅਸੀਸਾਂ ਦੇਣ ਨੂੰ ਭੈਣਾਂ ਤਿਆਰ ਰਹਿੰਦੀਆਂ। ਤੇਰਾ ਮੁਖ ਦੇਖਾਂ ਠੰਡ ਪੈ ਜੇ ਕਾਲਜੇ, ਦਿਲ ਬੰਨ੍ਹੇ ਧੀਰ ਵੇ। ਤੇਰਾ ਮੁਖ ਦੇਖਾਂ ਠੰਡ ਪੈ ਜੇ ਕਾਲਜੇ, ਦਿਲ ਬੰਨ੍ਹੇ ਧੀਰ ਵੇ। ਸੱਜਾ ਗੁੱਟ ਕਰ ਤੇਰੇ ਬੰਨ੍ਹਾਂ ਰੱਖੜੀ, ਜੱਗ ਜੀਵੇ ਵੀਰ ਵੇ। ਸੱਜਾ ਗੁੱਟ ਕਰ ਤੇਰੇ ਬੰਨ੍ਹਾਂ ਰੱਖੜੀ, ਜੱਗ ਜੀਵੇ ਵੀਰ ਵੇ। ਲੱਖਾਂ ਸੁੱਖਾਂ ਸੁੱਖਾਂ ਵੇ ਤੂੰ ਸੁਖੀ ਵਸ ਵੇ, ਜੇਬ ਵਿੱਚੋਂ ਕੱਢ ਕੇ ਰੁਪਈਆ ਭੈਣ ਨੂੰ ਵੀਰਾ ਦੇਵੇ ਹੱਸ ਹੱਸ ਵੇ। ਲੱਖਾਂ ਸੁੱਖਾਂ ਸੁੱਖਾਂ ਵੇ ਤੂੰ ਸੁਖੀ ਵਸ ਵੇ, ਜੇਬ ਵਿੱਚੋਂ ਕੱਢ ਕੇ ਰੁਪਈਆ ਭੈਣ ਨੂੰ ਵੀਰਾ ਦੇਵੇ ਹੱਸ ਹੱਸ ਵੇ। ਇੱਕੋ ਵੀਰ ਹੈਗਾ ਮੇਰਾ ਜੀਣ ਜੋਗਰਾ, ਸੁਖੀ ਵਸ ਵੀਰ ਵੇ। ਇੱਕੋ ਵੀਰ ਹੈਗਾ ਮੇਰਾ ਜੀਣ ਜੋਗਰਾ, ਸੁਖੀ ਵਸ ਵੀਰ ਵੇ।
ਸੱਜਾ ਗੁੱਟ ਕਰ ਤੇਰੇ ਬੰਨ੍ਹਾਂ ਰੱਖੜੀ, ਜੱਗ ਜੀਵੇ ਵੀਰ ਵੇ। ਸੱਜਾ ਗੁੱਟ ਕਰ ਤੇਰੇ ਬੰਨ੍ਹਾਂ ਰੱਖੜੀ, ਜੱਗ ਜੀਵੇ ਵੀਰ ਵੇ। ਜੁਗਾਂ ਜੁਗਾਂ ਤੱਕ ਸੁਖੀ ਰਾਜੇ ਬਾਪ ਦਾ, ਵਸੇ ਮੇਰਾ ਵੀਰ ਵੇ। ਜੁਗਾਂ ਜੁਗਾਂ ਤੱਕ ਸੁਖੀ ਰਾਜੇ ਬਾਪ ਦਾ, ਵਸੇ ਮੇਰਾ ਵੀਰ ਵੇ। ਨੱਕੋ ਨੱਕ ਭਰੇ ਮਾਲਾ ਮਾਲ ਤੇਰਾ ਸਾਰਾ ਵਿਹੜਾ ਵੀਰ ਵੇ। ਨੱਕੋ ਨੱਕ ਭਰੇ ਮਾਲਾ ਮਾਲ ਤੇਰਾ ਸਾਰਾ ਵਿਹੜਾ ਵੀਰ ਵੇ। ਤੇਰੇ ਵਾਸਤੇ ਮੈਂ ਰੱਬ ਤੋਂ ਦੁਆਵਾਂ ਮੰਗਦੀ ਹਰ ਵੇਲੇ ਵੀਰ ਵੇ। ਤੇਰੇ ਵਾਸਤੇ ਮੈਂ ਰੱਬ ਤੋਂ ਦੁਆਵਾਂ ਮੰਗਦੀ ਹਰ ਵੇਲੇ ਵੀਰ ਵੇ। ਸੱਜਾ ਗੁੱਟ ਕਰ ਤੇਰੇ ਬੰਨ੍ਹਾਂ ਰੱਖੜੀ, ਜੁਗ ਜੀਵੇ ਵੀਰ ਵੇ। ਸੱਜਾ ਗੁੱਟ ਕਰ ਤੇਰੇ ਬੰਨ੍ਹਾਂ ਰੱਖੜੀ, ਜੁਗ ਜੀਵੇ ਵੀਰ ਵੇ। ਰੱਖੜੀ ਬਣਾ ਕੇ ਰਾਖਾ ਹੋਵੇਂ ਭੈਣ ਦਾ, ਤੂੰ ਜਵਾਨੀ ਮਾਣ ਵੇ। ਰੱਖੜੀ ਬਣਾ ਕੇ ਰਾਖਾ ਹੋਵੇਂ ਭੈਣ ਦਾ, ਤੂੰ ਜਵਾਨੀ ਮਾਣ ਵੇ। ਤੇਰੇ ਸਿਰ ਤੇ ਹੀ ਮਿਲੂ ਮੈਨੂੰ ਮਾਣ ਤਾਣ, ਰਹੇ ਜ਼ਿੰਦਗੀ 'ਚ ਤੂੰ ਬਹਾਰਾਂ ਮਾਣ ਵੇ। ਤੇਰੇ ਸਿਰ ਤੇ ਹੀ ਮਿਲੂ ਮੈਨੂੰ ਮਾਣ ਤਾਣ, ਰਹੇ ਜ਼ਿੰਦਗੀ 'ਚ ਤੂੰ ਬਹਾਰਾਂ ਮਾਣ ਵੇ। ਸੱਜਾ ਗੁੱਟ ਕਰ ਤੇਰੇ ਬੰਨ੍ਹਾਂ ਰੱਖੜੀ, ਜੱਗ ਜੀਵੇ ਵੀਰ ਵੇ। ਸੱਜਾ ਗੁੱਟ ਕਰ ਤੇਰੇ ਬੰਨ੍ਹਾਂ ਰੱਖੜੀ, ਜੱਗ ਜੀਵੇ ਵੀਰ ਵੇ।